ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਟਾਹਲਾ ਸਾਹਿਬ ਗਏ ਸੀ। ਅੱਜ ਐਤਵਾਰ ਦਾ ਦਿਨ ਆ। ਹਰ ਐਤਵਾਰ ਟਾਹਲਾ ਸਾਹਿਬ ਜਾਈਦਾ ਹੈ। ਇਹ ਤੁਹਾਨੂੰ ਆਪਾਂ ਬਾਹਰ ਦਾ ਵਿਊ ਵਿਖਾਉਣ ਡਏ ਆ ਟਾਹਲਾ ਸਾਹਿਬ ਦਾ। ਅੰਦਰ ਹੁਣ ਆਪਾਂ ਜਾ ਕੇ ਤੁਹਾਨੂੰ ਅੰਦਰੋਂ ਸਾਰਾ ਹੀ ਗੁਰਦੁਆਰਾ ਸਾਹਿਬ ਦਿਖਾਉਂਦੇ ਆ। ਇੱਧਰ ਆ ਲੰਗਰ ਦਾ ਪੋਸਟਰ ਲੱਗਾ ਹੋਇਆ ਵਾ ਗੋਇੰਦਵਾਲ ਸਾਹਿਬ ਦਾ, ਤੇ ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ। ਲੱਡੂ, ਕਰਾਰੇ, ਗੋਲਗੱਪੇ, ਹਰ ਇੱਕ ਤਰੀਕੇ ਦੀ ਹਰ ਇੱਕ ਚੀਜ਼ ਮਿਲਦੀ ਇੱਥੋਂ। ਟਾਹਲਾ ਸਾਹਿਬ ਜਾ ਕੇ ਬਹੁਤ ਹੀ ਆਨੰਦ ਆਉਂਦਾ ਹੈ, ਬਹੁਤ ਵਧੀਆ ਲੱਗਦਾ ਹੈ ਟਾਹਲਾ ਸਾਹਿਬ ਜਾ ਕੇ। ਇੱਥੋਂ ਆਪਾਂ ਉੱਪਰ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਵਾਂਗੇ। ਜੋਤ 'ਚ ਘਿਓ ਪਾਉਣ ਵਾਸਤੇ ਆਪਾਂ ਪਹਿਲਾਂ ਲੈ ਲਿਆ ਵਾ। ਤੁਸੀਂ ਜੋਤ 'ਚ ਘਿਓ ਪਾਉਣਾ ਵਾ, ਲੰਗਰ 'ਚ ਕੋਈ ਵੀ ਚੀਜ਼ ਪਾਉਣੀ ਆ, ਤੇ ਉਹ ਦੁਕਾਨ ਤੋਂ ਆਪਾਂ ਹਰ ਇੱਕ ਚੀਜ਼ ਮਿਲਦੀ ਹੈ, ਇੱਥੋਂ ਲੈ ਸਕਦੇ ਆ। ਜਿੱਦਾਂ ਆਟਾ, ਚੌਲ, ਦਾਲ, ਹਰ ਇੱਕ ਚੀਜ਼ ਹੀ, ਮਠਿਆਈ ਦੇ ਵਿੱਚ ਵੇਸਣ, ਲੱਡੂ, ਗੁਲਾਬ ਜਾਮੁਨ, ਰਸਗੁੱਲੇ, ਸਾਰੀ ਚੀਜ਼ ਮਿਲ ਜਾਂਦੀ ਹੈ। ਰੁਮਾਲਾ ਸਾਹਿਬ ਵੀ ਚੜ੍ਹਦਾ ਏ ਤੇ ਰਗੜੇ ਦਾ ਸਮਾਨ ਵੀ ਚੜ੍ਹਦਾ ਏ। ਮਤਲਬ ਜਿਹੜੀ ਸੰਗਤ ਬਾਰ-ਬਾਰ ਪੁੱਛਦੀ ਏ ਕਿ ਸਾਨੂੰ ਮਤਲਬ ਇਹਦੇ ਬਾਰੇ ਦੱਸਿਆ ਜਾਵੇ, ਕਮੈਂਟ ਕਰਦੇ ਨੇ, ਉਥੋਂ ਸਾਹਮਣੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਵਾਂਗੇ। ਦੇਗ ਕਰਵਾ ਕੇ ਇੱਥੇ ਆਪਾਂ ਬਾਬਾ ਜੀ ਨੂੰ ਆਪਣੀ ਦੇਗ ਫੜਾ ਦੇਵਾਂਗੇ ਤੇ ਪਰਚੀ ਆ ਡਰਮ ਦੇ ਵਿੱਚ ਪਾ ਦੇਵਾਂਗੇ। ਹੁਣ ਆਪਾਂ ਚੱਲੇ ਆਂ ਦੇਗ ਕਰਵਾਉਣ। ਇੱਥੋਂ ਆਪਾਂ ਦੇਗ ਕਰਵਾਈ ਦੀ ਏ। ਇੱਧਰਲੇ ਬੰਨੇ ਸੰਗਤ ਮਤਲਬ ਚੁਪਹਿਰੇ ਵਾਸਤੇ ਬੈਠੀ ਹੋਈ ਏ। ਇੱਥੇ ਮਤਲਬ ਜਲ ਪਾਣੀ ਛਕਾਇਆ ਜਾਂਦਾ ਏ ਸੰਗਤ ਨੂੰ। ਦੁਪਹਿਰੇ ਜਦੋਂ 1 ਵਜੇ ਆਪਾਂ ਨੂੰ 5 ਮਿੰਟ ਦੀ ਬ੍ਰੇਕ ਮਿਲਦੀ ਏ ਚੁਪਹਿਰੇ ਤੋਂ ਬਾਅਦ, ਤੇ ਉਸ ਤੋਂ ਬਾਅਦ ਇੱਥੋਂ ਆਪਾਂ ਜਲ ਪੀ ਕੇ ਫਿਰ ਆਪੋ ਆਪਣੀ ਜਗ੍ਹਾ ਤੇ ਹੀ ਬੈਠ ਜਾਂਦੇ ਹਾਂ। ਚੁਪਹਿਰੇ ਦਾ ਟਾਈਮ ਤੁਹਾਂ ਪੁੱਛਿਆ ਸੀ, ਚੁਪਹਿਰੇ ਦਾ ਟਾਈਮ 11:30 ਵਜੇ ਟਾਹਲਾ ਸਾਹਿਬ ਸ਼ੁਰੂ ਹੁੰਦਾ ਏ ਤੇ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਤੇ ਉੱਥੇ ਤੇ 12 ਵਜੇ ਹੀ ਸ਼ੁਰੂ ਹੁੰਦਾ, ਪੂਰੇ 12 ਵਜੇ ਸ਼ੁਰੂ ਹੋ ਜਾਂਦਾ। ਇੱਥੇ 11:30 ਵਜੇ ਸ਼ੁਰੂ ਹੁੰਦਾ ਏ। ਇਸ ਕਰਕੇ ਆਪਾਂ ਟਾਈਮ ਨਾਲ ਚੱਲ ਗਏ ਸੀ, ਅੱਜ ਚੁਪਹਿਰੇ ਤੋਂ ਪਹਿਲਾਂ ਹੀ ਚੱਲ ਗਏ ਸੀ ਤੇ ਫਿਰ ਉਸ ਕਰਕੇ ਆਪਾਂ ਟਾਈਮ ਨਾਲ ਹੀ ਮੱਥਾ ਟੇਕ ਲਿਆ, ਕਿਉਂਕਿ ਮੁੜ ਕੇ ਦਰਵਾਜ਼ਾ ਬੰਦ ਕਰ ਦਿੰਦੇ ਨਾ ਉੱਧਰ ਵਾਲਾ, ਇੱਕ ਦੋ ਦਰਵਾਜ਼ੇ ਖੁੱਲ੍ਹੇ ਹੁੰਦੇ ਨਾ, ਤੇ ਉੱਧਰਲੀ ਮਤਲਬ ਛੇਤੀ ਜਾ ਕੇ ਮੱਥਾ ਟੇਕ ਲਈਦਾ। ਇੱਧਰ ਮਤਲਬ ਲਾਈਨ ਬਹੁਤ ਜ਼ਿਆਦਾ ਲੰਬੀ ਲੱਗ ਜਾਂਦੀ ਹੈ ਤੇ ਫਿਰ ਆਪਾਂ ਕੋਲ ਮੱਥਾ ਨਹੀਂ ਟੇਕਿਆ ਜਾਂਦਾ। ਤੇ ਆਹ ਸੰਗਤ ਤੁਸੀਂ ਵੇਖ ਸਕਦੇ ਜੋ, ਇਹ ਸਾਰੀ ਚੁਪਹਿਰੇ ਵਾਲੀ ਬੈਠੀ ਹੋਈ ਹੈ। ਮਤਲਬ ਜਿਹੜੇ ਦੂਰੋਂ ਦੂਰੋਂ ਤੋਂ ਆਏ ਨੇ, ਸਾਰੇ ਚੁਪਹਿਰੇ ਤੇ ਆਏ ਨੇ। ਉਹ ਦੇਖੋ ਉੱਧਰ ਮਤਲਬ ਲਾਈਨ ਬਹੁਤ ਲੰਬੀ ਲੱਗੀ ਹੋਈ ਹੈ ਤੇ ਆਪਾਂ ਦੂਜੇ ਦਰਵਾਜ਼ੇ ਥਾਣੀ ਗਏ ਆ। ਆਹ ਵੇਖੋ, ਅੰਦਰ ਦਾ ਵਿਊ ਵੇਖੋ ਬਾਬਾ ਜੀ ਦਾ। ਤੇ ਆਹ ਸਾਰੀ ਸੰਗਤ ਚੁਪਹਿਰੇ ਵਾਸਤੇ ਬੈਠੀ ਏ। ਇੱਥੇ ਆਪਾਂ ਮੱਥਾ ਟੇਕ ਕੇ ਬਾਬਾ ਜੀ ਦੇ ਹੁਣ ਤੁਸੀਂ ਦਰਸ਼ਨ ਕਰ ਸਕਦੇ ਜੋ।
ਆਪਾਂ ਤੁਹਾਨੂੰ ਨੇੜੇ ਹੋ ਕੇ ਵੀ ਬਾਬਾ ਜੀ ਦੇ ਦਰਸ਼ਨ ਕਰਵਾਵਾਂਗੇ। ਬਹੁਤ ਆਨੰਦ ਆਉਂਦਾ ਹੈ ਮਹਾਰਾਜ ਦੇ ਘਰ ਜਦੋਂ ਚੱਲ ਜਾਈਦਾ ਹੈ ਨਾ, ਸਾਰੇ ਦੁੱਖ ਭੁੱਲ ਜਾਈਦੇ ਨੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ। ਮੈਂ ਤੇ ਫਿਰ ਘੜੀ ਆਪਣਾ ਟਾਈਮ ਲਾ ਕੇ ਹੀ ਆਉਣਾ ਹੁੰਦਾ ਘਰ ਵਾਪਸ। ਜਲਦੀ ਤੇ ਮੈਂ ਕਦੀ ਵਾਪਸ ਆਈ ਨਹੀਂ ਆ ਵੀ ਛੇਤੀ ਛੇਤੀ ਘਰ ਆ ਜਾਵਾਂ, ਕਿਉਂਕਿ ਜਦੋਂ ਐਤਵਾਰ ਦਾ ਦਿਨ ਹੀ ਬਸ ਉਹਦੇ ਵਾਸਤੇ ਹੀ ਹੈ ਅਤੇ ਬਸ ਉਹਨਾਂ ਵਾਸਤੇ ਆਪਾਂ ਦਿਨ ਆਪਣਾ ਐਤਵਾਰ ਦਾ ਰੱਖਿਆ ਏ ਅਤੇ ਉਹਨਾਂ ਦੇ ਉੱਥੇ ਹੀ ਰਹਿ ਕੇ ਆਪਣਾ ਟਾਈਮ ਕੱਢਣਾ ਹੁੰਦਾ ਏ। ਕਿਉਂਕਿ ਸਾਰਾ ਮਤਲਬ ਹਫ਼ਤਾ ਤਾਂ ਘਰੇ ਹੀ ਰਹੀਦਾ, ਘਰ ਦੇ ਕੰਮਾਂ 'ਚ ਹੀ ਲੰਘ ਜਾਂਦਾ ਅਤੇ ਮਹਾਰਾਜ ਦੇ ਵੀ ਲੜ ਲੱਗੇ ਹੋਈਏ ਅਤੇ ਫਿਰ ਉਹਨਾਂ ਨੂੰ ਵੀ ਟਾਈਮ ਦੇਣਾ ਚਾਹੀਦਾ ਹੈ, ਫਿਰ ਹੀ ਤਾਂ ਮਹਾਰਾਜ ਕੁਛ ਦਿੰਦੇ ਨੇ ਸਾਨੂੰ। ਇੱਧਰ ਬਾਬਾ ਜੀ ਦੀ ਸਮਾਧ ਨੇ। ਇੱਥੋਂ ਆਪਾਂ ਮੱਥਾ ਟੇਕ ਕੇ ਹੁਣ ਆਪਾਂ ਬਾਹਰ ਚੱਲ ਜਾਣਾ। ਇੱਥੇ ਮਤਲਬ ਜਗ੍ਹਾ ਨਹੀਂ ਹੈਗੀ ਅੰਦਰ, ਅੰਦਰ ਬਸ ਸਾਰੇ ਜਣੇ ਚੁਪਹਿਰਾ ਕੱਟਣ ਵਾਸਤੇ ਸੰਗਤ ਬੈਠੀ ਏ। ਇੱਥੇ ਆਪਾਂ ਨੂੰ ਜਗ੍ਹਾ ਨਹੀਂ ਮਿਲਣੀ ਬਹਿਣ ਨੂੰ। ਇੱਥੇ ਮਤਲਬ ਸੇਵਾਦਾਰ ਕਹਿੰਦੇ ਬਾਹਰ ਚੱਲ ਜਾਓ, ਫਿਰ ਆਪਾਂ ਬਾਹਰ ਜਾ ਕੇ ਬਹਿ ਜਾਂਦੇ ਹਾਂ। ਆਪਾਂ ਥੋੜ੍ਹਾ ਜਿਹਾ ਹਟਵਾਂ ਹੋ ਕੇ ਤੁਹਾਨੂੰ ਜਦੋਂ ਸੰਗਤ ਬਾਹਰ ਆਉਂਦੀ ਹੈ, ਆਪਾਂ ਤੁਹਾਨੂੰ ਉੱਥੋਂ ਵਿਖਾਉਂਦੇ ਹਾਂ। ਹਾਂਜੀ, ਇੱਥੇ ਸੰਗਤ ਬਾਹਰ ਆ ਰਹੀ ਏ। ਬਾਬਾ ਜੀ ਦੇ ਘਰ ਵੱਡੇ ਵੱਡੇ ਕੂਲਰ ਲੱਗੇ ਸੰਗਤ ਵਾਸਤੇ, ਮਤਲਬ ਗਰਮੀ ਬਹੁਤ ਜ਼ਿਆਦਾ ਹੈ ਨਾ। ਇੱਥੇ ਸਰੋਵਰ ਦੇ ਦਰਸ਼ਨ ਕਰੋ, ਸੰਗਤ ਸਰੋਵਰ ਦਾ ਇਸ਼ਨਾਨ ਕਰਵਾ ਕੇ ਸੰਗਤਾਂ ਆਪ ਵੀ ਇਸ਼ਨਾਨ ਕਰਨ ਡੀਆਂ ਨੇ। ਇੱਥੋਂ ਆਪਾਂ ਪੰਜ ਇਸ਼ਨਾਨਾ ਕਰਾ ਕੇ ਚੋਲਾ ਲਿਆ। ਚੋਲੇ ਤੋਂ ਬਾਅਦ ਆਪਾਂ ਜੋਤ 'ਚ ਘਿਓ ਪਾਵਾਂਗੇ। ਜੋਤ 'ਚ ਘਿਓ ਪਾਉਣ ਤੋਂ ਬਾਅਦ ਫਿਰ ਆਪਾਂ ਕੜਾਹ ਪ੍ਰਸ਼ਾਦ ਲਵਾਂਗੇ। ਹਾਂਜੀ, ਹੁਣ ਆਪਾਂ ਇੱਧਰ ਵੀ ਜਲ ਛਕਾਇਆ ਜਾਂਦਾ ਵਾ। ਇੱਧਰ ਵੀ ਜਿਹੜੀ ਸੰਗਤ ਬੈਠੀ ਹੁੰਦੀ ਨਾ ਸਰੋਵਰ ਦੇ ਆਸੇ-ਪਾਸੇ, ਕਈ ਸੰਗਤ ਨਹੀਂ ਵਿੱਚ ਜਾ ਕੇ ਬਹਿ ਸਕਦੀ, ਕਈ ਬਜ਼ੁਰਗ ਕਾਫੀ ਆਉਂਦੇ ਆ, ਉਹ ਵੀ ਨਹੀਂ ਬਹਿ ਸਕਦੇ, ਫਿਰ ਉਹ ਵੀ ਸਰੋਵਰ ਦੇ ਕੰਢੇ ਬਹਿੰਦੇ ਨੇ, ਠੰਡੇ ਥਾਂ ਹਵਾ ਆਉਂਦੀ ਰਹਿੰਦੀ ਆ। ਇੱਥੋਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈਏ। ਪ੍ਰਸ਼ਾਦ ਲੈ ਕੇ ਹੁਣ ਆਪਾਂ ਤੁਹਾਨੂੰ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਕੇ, ਮੱਥਾ ਟੇਕ ਕੇ ਤੇ ਹੁਣ ਆਪਾਂ ਜਾਵਾਂਗੇ ਦੂਜਾ ਗੁਰਦੁਆਰਾ ਸਾਹਿਬ, ਜਿੱਥੇ ਪਾਠ ਰਖਾਏ ਜਾਂਦੇ ਨੇ, ਜਿੱਥੇ ਲੜੀਵਾਰ ਪਾਠ ਸੁੱਖੇ ਹੁੰਦੇ ਨੇ ਸੰਗਤਾਂ ਨੇ। ਮਤਲਬ ਨੰਬਰ ਸਿਰ ਹੀ ਵਾਰੀ ਆਉਂਦੀ ਏ, ਐਡੀ ਛੇਤੀ ਵਾਰੀ ਨਹੀਂ ਆਉਂਦੀ, 2-2 ਮਹੀਨੇ ਲੱਗ ਜਾਂਦੇ ਨੇ। ਮਤਲਬ ਨਾਂ ਆਪਣਾ ਲਿਖਾ ਆਈਦਾ, ਨੰਬਰ ਦੇ ਆਈਦਾ। ਮਤਲਬ ਜਿਹੜੀ ਸੰਗਤ ਦੂਰ ਤੋਂ ਆਉਂਦੀ, ਉਹ ਫਿਰ ਜਦੋਂ ਉਹਨਾਂ ਦਾ ਨੰਬਰ ਆਉਂਦਾ ਫੇਰ ਹੀ ਆਣ ਕੇ ਆਪਣਾ ਮਤਲਬ ਨੰਬਰ 'ਤੇ ਜਦੋਂ ਪਾਠ ਹੁੰਦਾ ਫੇਰ ਹੀ ਆਣ ਕੇ ਭੋਗ ਵਾਲੇ ਦਿਨ ਹੀ ਆਉਂਦੀ ਏ। ਅਤੇ ਸਾਡੇ ਵਰਗੇ ਨੇੜੇ ਵਾਲੇ ਅਸੀਂ ਮਤਲਬ ਆਏ ਐਤਵਾਰ ਹੀ ਚੱਲ ਜਾਂਦੇ ਹਾਂ। ਸਾਨੂੰ ਤਾਂ ਬਹੁਤ ਵਧੀਆ ਲੱਗਦਾ ਹੈ ਜਾਣਾ।
ਇੱਥੇ ਆਪਾਂ ਦੂਜੇ ਗੁਰਦੁਆਰਾ ਸਾਹਿਬ ਜਾਣ ਡਏ ਹਾਂ। ਪਹਿਲਾਂ ਆਪਾਂ ਸਭ ਤੋਂ ਇੱਥੇ ਹੀ ਮੱਥਾ ਟੇਕਦੇ ਹਾਂ, ਸਾਰੀ ਸੰਗਤ ਇੱਧਰਲੇ ਬੰਨੇ ਹੀ ਜਾਂਦੀ ਸੀ। ਤੇ ਫਿਰ ਉੱਧਰਲੇ ਬੰਨੇ ਜਦੋਂ ਮਤਲਬ ਤਿਆਰੀ ਹੋ ਗਈ ਪੂਰੀ, ਤੇ ਫਿਰ ਉਹ ਗੁਰਦੁਆਰਾ ਜਾਣ ਡੈ ਪਈ ਸੰਗਤ। ਫਿਰ ਹੁਣ ਉੱਧਰੋਂ ਮੱਥਾ ਟੇਕ ਕੇ ਇੱਧਰ ਆਉਣ ਡੈ ਪਈ ਸੰਗਤ। ਫਿਰ ਇੱਥੋਂ ਮੱਥਾ ਟੇਕ ਕੇ ਮੁੜ ਕੇ ਸੰਗਤ ਘੜੀ ਜਿਨ੍ਹਾਂ ਨੇ ਬਹਿਣਾ ਉਹ ਬਹਿ ਜਾਂਦੇ ਨੇ, ਜਿਨ੍ਹਾਂ ਨੇ ਮਤਲਬ ਨਹੀਂ ਬਹਿਣਾ ਉਹ ਫਿਰ ਲੰਗਰ ਹਾਲ 'ਚ ਸੇਵਾ ਕਰਨ ਲੱਗ ਪੈਂਦੇ ਨੇ। ਜ਼ਿਆਦਾਤਰ ਸੰਗਤ ਬਹੁਤ ਜ਼ਿਆਦਾ ਸੇਵਾ ਕਰਦੀ ਆ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਬਹੁਤ ਹੀ ਕਿਰਪਾ ਵਾ ਮਹਾਰਾਜ ਦੀ। ਅਸੀਂ ਆਪ ਹੱਥਾਂ 'ਤੇ ਸਰ੍ਹੋਂ ਜਮਾਈ ਹੋਈ ਹੈ। ਬਹੁਤ ਕਿਰਪਾ ਵਾ ਬਾਬਾ ਦੀਪ ਸਿੰਘ ਜੀ ਦੀ। ਤੇ ਬਾਬਾ ਜੀ ਦੇ ਕਰੋ ਦਰਸ਼ਨ ਤੁਸੀਂ। ਮਨ ਨੂੰ ਸਕੂਨ ਮਿਲਦਾ, ਆਤਮਾ ਨੂੰ ਸ਼ਾਂਤੀ ਮਿਲਦੀ ਏ। ਕੋਈ ਵੀ ਇਹੋ ਜਿਹੀ ਮਤਲਬ ਕੋਈ ਵੀ ਸਾਰੀ ਸੰਗਤ ਇੱਕ ਦੂਜੇ ਨੂੰ ਸਮਝਦੀ ਏ। ਕੋਈ ਇੱਥੇ ਕਿਸੇ ਨੂੰ ਮਾੜਾ ਚੰਗਾ ਨਹੀਂ। ਹਰ ਇੱਕ ਤਰੀਕੇ ਦਾ ਸੇਵਾਦਾਰ ਇੱਥੇ ਮਿਲਦਾ ਹੈ, ਹਰ ਇੱਕ ਗੱਲ ਨੂੰ ਸਮਝਾਉਂਦਾ ਹੈ। ਜੇ ਨਹੀਂ ਵੀ ਕਿਸੇ ਨੂੰ ਕੁਛ ਪਤਾ ਲੱਗਦਾ, ਹਰ ਇੱਕ ਗੱਲ ਆਪਾਂ ਸੇਵਾਦਾਰ ਨੂੰ ਪੁੱਛ ਸਕਦੇ ਹਾਂ। ਤੁਹਾਂ ਪੁੱਛਿਆ ਨਾ, ਲੰਗਰ ਦੇ ਸਮਾਨ ਦੇ ਵਿੱਚ ਆਟਾ, ਚੌਲ, ਦਾਲ, ਹਰ ਇੱਕ ਚੀਜ਼ ਹੀ, ਰਗੜੇ ਦਾ ਸਮਾਨ, ਮਤਲਬ ਜ਼ਰੂਰ ਆਏ ਵਾਰੀ ਐਤਵਾਰ ਦੇ ਐਤਵਾਰ ਹੀ ਚੜ੍ਹਾਇਆ ਕਰੋ ਬਾਬਾ ਜੀ ਦੇ ਘਰ। ਇੱਥੇ ਬਾਬਾ ਜੀ ਦਾ ਰੂਮ ਆ ਆੜਾ, ਇਹਦੇ ਵਿੱਚ ਏਸੀ ਲੱਗਾ ਵਾ। ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ। ਸਾਰੇ ਗੁਰੂ ਗ੍ਰੰਥ ਸਾਹਿਬ ਮੁੜ ਕੇ ਇੱਥੇ ਰੱਖ ਦਿੰਦੇ ਨੇ। ਏਸੀ ਹਰ ਇੱਕ ਥਾਂ ਤੇ ਲਾਇਆ ਬਾਬਾ ਜੀ ਨੇ। ਹੁਣ ਅਸੀਂ ਵਾਪਸ ਆ ਗਏ ਹਾਂ। ਬਾਬਾ ਨੋਜ ਸਿੰਘ ਜੀ ਦਾ ਗੁਰਦੁਆਰਾ ਏ। ਇੱਥੇ ਵੀ ਬਹੁਤ ਜ਼ਿਆਦਾ ਕਿਰਪਾ ਏ। ਇੱਥੇ ਮਤਲਬ ਹਰ ਕੋਈ ਛੋਟੇ ਤੋਂ ਛੋਟਾ ਸੰਦ, ਹਰ ਇੱਕ ਵੱਡੇ ਤੋਂ ਵੱਡਾ ਸੰਦ ਮਤਲਬ ਰੋਕ ਕੇ ਜਾਂਦਾ ਏ। ਕੋਈ ਏਡੀ ਮਤਲਬ ਛੋਹਲੀ 'ਚ ਨਹੀਂ ਜਾਂਦਾ ਵੀ, ਮਤਲਬ ਹਰ ਇੱਕ ਨੇ ਆਪੋ ਆਪਣੇ ਇੱਥੇ ਰੁਕ ਕੇ, ਮੱਥਾ ਟੇਕ ਕੇ, ਬ੍ਰੇਕ ਮਾਰ ਕੇ ਫੇਰ ਹੀ ਅੱਗੇ ਵਧਣਾ ਏ। ਇੱਥੇ ਵੀ ਬਾਬਾ ਜੀ ਦੀ ਬਹੁਤ ਜ਼ਿਆਦਾ ਕਿਰਪਾ ਏ। ਜਿਹੜੇ ਤੇ ਮਹਾਰਾਜ ਦੇ ਨਾਲ ਜੁੜੇ ਨੇ, ਉਹਨਾਂ ਨੂੰ ਤੇ ਬਹੁਤ ਜ਼ਿਆਦਾ ਪਤਾ ਏ, ਤੇ ਜਿਹੜੇ ਅਜੇ ਜੁੜਨ ਡਏ ਨੇ, ਉਹਨਾਂ ਨੂੰ ਹੌਲੀ ਹੌਲੀ ਹੀ ਪਤਾ ਲੱਗਣਾ ਏ ਕਿ ਮਹਾਰਾਜ ਦੀ ਕਿੰਨੀ ਕਿਰਪਾ ਹੈ। ਸਾਨੂੰ ਤੇ ਹੁਣ ਪਤਾ ਹੈ ਨੇ ਕਿ ਮਹਾਰਾਜ ਜੀ ਸਾਡੇ ਨਾਲ ਆਪ ਸਹਾਈ ਹੋ ਕੇ ਚੱਲਦੇ ਨੇ ਜਿੱਥੇ ਕਿ। ਵਲੋਗ ਕਾਫੀ ਵੱਡਾ ਹੋ ਗਿਆ ਨੇ, ਬਾਕੀ ਦੀ ਵੀਡੀਓ ਤੁਹਾਨੂੰ ਅਗਲੇ ਐਤਵਾਰ ਦਿਖਾਈ।